ਸਾਡੇ ਬਹੁਤ ਹੀ ਸਤਿਕਾਰਯੋਗ ਨੈਸ਼ਨਲ ਕਨਵੀਨਰ, ਜਿਨ੍ਹਾਂ ਨੇ ਦੇਸ਼ ਨੂੰ ਇੱਕ ਨਵੀਂ ਕਿਸਮ ਦੀ ਰਾਜਨੀਤੀ, ਬਲਕਿ ਉਹਨਾਂ ਨੇ ਕਿਹਾ ਕਿ ਅਸੀਂ ਰਾਜਨੀਤੀ ਕਰਨ ਨਹੀਂ ਆਏ, ਬਦਲਣ ਆਏ ਹਾਂ, ਤੇ ਇਹ ਅੱਜ ਉਹਦਾ ਪ੍ਰੂਫ ਹੈ ਕਿ ਰਾਜਨੀਤੀ ਬਦਲ ਕੇ ਰੱਖ ਦਿੱਤੀ ਉਹਨਾਂ ਨੇ। ਸਾਡੇ ਬਹੁਤ ਹੀ ਡਾਇਨਾਮਿਕ, ਜਿਨ੍ਹਾਂ ਨੇ ਇਹਦੇ ਵਿੱਚ ਇੱਕ ਨਵਾਂ ਜੋਸ਼ ਪੈਦਾ ਕੀਤਾ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ। ਮੈਂ ਕਹੂੰਗਾ ਕਿ ਮੇਰੇ ਫਰੈਂਡ, ਫਿਲਾਸਫਰ ਐਂਡ ਗਾਈਡ, ਜਿਨ੍ਹਾਂ ਨੇ ਪਾਰਟੀ ਦਾ ਢਾਂਚਾ ਬਣਾਉਣ ਤੋਂ ਲੈ ਕੇ, ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਹਮੇਸ਼ਾ ਮੈਨੂੰ ਮੇਰੀ ਰਹਿਨਮਾਈ ਕੀਤੀ, ਮਨੀਸ਼ ਸਿਸੋਦੀਆ ਜੀ, ਪੰਜਾਬ ਦੇ ਪ੍ਰਭਾਰੀ। ਔਰ ਇੱਕ ਕਹੂੰਗਾ ਕਿ ਮੇਰਾ ਇੱਕ ਹੋਰ another friend, philosopher and guide, ਜਿਨ੍ਹਾਂ ਦੇ ਵਿੱਚ ਕਿ ਛੁਪੇ ਰਹਿਣ ਦੀ ਖਾਹਿਸ਼, ਉਹਨਾਂ ਨੂੰ ਅੱਜ ਵੀ ਮੈਂ ਬੜੀ ਮੁਸ਼ਕਲ ਨਾਲ ਲੈ ਕੇ ਆਇਆ, ਸਾਡੇ ਸਹਿ ਪ੍ਰਭਾਰੀ, ਜਿਨ੍ਹਾਂ ਨੇ ਇਹ ਪੋਸੀਬਲ ਕਰਤਾ ਕਿ ਸਾਡੇ ਕੋਲੇ 350 ਕਰੋੜ ਰੁਪਈਆ ਸੀ ਮੈਡੀਕਲ ਕਾਲਜ ਬਣਾਉਣ ਲਈ। ਸਾਡੀਆਂ ਏਜੰਸੀਜ਼ ਨੇ, ਅਸੀਂ ਇਮਾਨਦਾਰੀ ਨਾਲ ਕੋਸ਼ਿਸ਼ ਕੀਤੀ, 550 ਕਰਤਾ, ਲੇਕਿਨ ਉਹ ਟੈਂਡਰ ਵਾਲੇ ਇਹ ਉਹ ਪ੍ਰੋਸੈਸ ਅਸੀਂ ਨਹੀਂ ਕਰ ਸਕੇ। ਤੇ ਇਹਨਾਂ ਨੇ 350 ਕਰੋੜ ਚ ਕਹਿੰਦੇ ਮੈਡੀਕਲ ਕਾਲਜ ਵੀ ਬਣਾ ਰਹੇ ਆ, ਸ਼ੁਰੂ ਹੋਣ ਜਾ ਰਹੇ ਆ ਵਿਦਨ 15-20 ਦਿਨ ਦੇ ਵਿੱਚ, ਤੇ ਨਾਲ ਇੱਕ ਨਰਸਿੰਗ ਕਾਲਜ Free ਚ ਬਣਾ ਰਹੇ ਆ ਉਸੇ ਪੈਸੇ ਦੇ ਵਿੱਚ। 200 ਕਰੋੜ ਰੁਪਈਆ ਪਹਿਲਾਂ ਹੀ ਬਚਾਤਾ ਉਹਨਾਂ ਨੇ ਕੰਮ ਸ਼ੁਰੂ ਕਰਨ ਤੋਂ। ਤੇ ਇਸੇ ਤਰ੍ਹਾਂ ਮੇਰੇ ਜਿਹੜੇ cabinet ਕਲੀਗ, ਸਾਡੇ ਪ੍ਰਧਾਨ ਅਮਨ ਅਰੋੜਾ ਜੀ, ਹਰਪਾਲ ਚੀਮਾ ਜੀ, ਸਾਡੇ ਸਾਰੇ ਜਿੰਨੇ ਵੀ ਐਮਐਲਏ ਸਾਹਿਬਾਨ, ਚੇਅਰਮੈਨ, ਸਾਡੀ ਪਾਰਟੀ ਦੇ ਮੌਜੂਦ ਜਿੰਨੇ ਵੀ ਸਾਡੇ ਲੀਡਰ ਸਾਹਿਬਾਨ ਹੈ ਔਰ ਮੇਰੇ ਡਿਪਾਰਟਮੈਂਟ ਦੇ ਸਾਡੇ ਪ੍ਰਿੰਸੀਪਲ ਸੈਕਟਰੀ, ਚੀਫ ਸੈਕਟਰੀ ਸਾਹਿਬ, ਇਹ ਸਾਰੀ ਇੱਕ ਟੀਮ ਹੈ ਮਾਨ ਸਾਹਿਬ ਦੀ। ਸਾਡੇ ਮੇਰੇ ਡਾਇਰੈਕਟੋਰੇਟ ਦੇ ਸਾਰੇ ਡਾਇਰੈਕਟਰ ਹੈਲਥ ਸਰਵਿਸਿਜ਼, ਸੰਯਮ ਜੀ ਨੂੰ ਤੁਸੀਂ ਸੁਣਿਆ, ਅਮਿਤ ਜੀ, ਇਹ ਸਾਰੀ ਇੱਕ ਟੀਮ ਹੈ ਜਿਹੜੀ ਕਿ ਮਾਨ ਸਾਹਿਬ ਨੇ ਮੈਨੂੰ, ਮੈਂ ਕਹੂੰਗਾ ਮੈਨੂੰ ਬੈਸਟ ਟੀਮ ਦਿੱਤੀ ਹੈ, ਬੈਸਟ ਰਿਸੋਰਸਸ ਦਿੱਤੇ ਆ ਔਰ ਸਾਰੇ ਜਣੇ ਆਪਣੇ ਦਿਨ ਰਾਤ ਮਿਹਨਤ ਕਰਕੇ ਉਹਦਾ ਨਤੀਜਾ ਹੈ ਕਿ ਸਕੀਮ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਏ ਹਾਂ। ਮੇਰੀ ਜ਼ਿੰਦਗੀ ਦੇ 40 ਸਾਲ ਮੈਂ ਇੱਕ ਬਤੌਰ ਡਾਕਟਰ ਚਿੱਟਾ ਕੋਟ ਪਾ ਕੇ ਉਹ ਮੈਂ operation theatre, emergency room, wards ਦੇ ਵਿੱਚ ਮੈਂ ਉਹ ਮਰੀਜ਼ਾਂ ਦੇ ਹੱਥ ਫੜ ਕੇ ਉਹਨਾਂ ਨੂੰ ਤਸੱਲੀ ਦਿੰਦਾ ਸੀ ਤੇ ਮੈਂ ਮਰੀਜ਼ ਬਿਮਾਰੀ ਤੋਂ ਬਚਦੇ ਤੇ ਕਰਜ਼ ਨਾਲ ਮਰਦੇ ਹੋਏ ਦੇਖਦਾ ਸੀ। ਮੈਂ ਸੋਚਦਾ ਸੀ ਕਦੇ ਇਸ ਸਮੱਸਿਆ ਦਾ ਹੱਲ ਹੋਏਗਾ ਕਿ ਸਾਡੇ ਬੰਦੇ, ਪੰਜਾਬ ਦੇ ਬੰਦੇ, ਉਹ ਕਿਸਾਨ, ਉਹ ਮਜ਼ਦੂਰ, ਖੇਤ ਮਜ਼ਦੂਰ, ਜਿਹੜੇ 45 ਡਿਗਰੀ ਸੈਂਟੀਗ੍ਰੇਡ ਵਿੱਚ, ਮੈਂ ਇੱਕ ਕਿਸਾਨ ਦਾ ਬੇਟਾ, ਮੈਂ ਉਸ ਪਾਣੀ 'ਚ ਵੜਿਆ, ਲੱਤਾਂ ਸੜ ਜਾਂਦੀਆਂ ਤੁਹਾਡੀਆਂ, ਉੱਥੇ ਖੜ ਕੇ ਸਾਡੇ ਵਾਸਤੇ ਝੋਨਾ ਪੈਦਾ ਕਰਦੇ ਆ, ਚਾਵਲ ਪੈਦਾ ਕਰਦੇ ਆ, ਕਣਕ ਪੈਦਾ ਕਰਦੇ ਆ, ਸਾਡੇ ਵਾਸਤੇ ਕਿੰਨੇ ਸੋਹਣੇ ਸੋਹਣੇ ਫਲ, ਸਬਜ਼ੀਆਂ ਪੈਦਾ ਕਰਦੇ ਆ। ਕੋਈ ਰੇਹੜੀ ਵਾਲਾ, ਕੋਈ ਫੜ੍ਹੀ ਵਾਲਾ ਸਾਡੇ ਘਰ ਤੱਕ ਪਹੁੰਚਾਉਂਦਾ ਹੈ ਔਰ ਕੋਈ ਜੋ ਸਾਡੇ ਵਾਸਤੇ ਦੁੱਧ ਪਹੁੰਚਾਉਂਦਾ ਹੈ। ਇਹ ਸਾਰੇ ਜਿਹੜੇ ਮਿਹਨਤਕਸ਼ ਹੈ, ਸਾਡੇ ਕਰਮਚਾਰੀ, ਸਾਡੇ ਜਿਹੜੇ ਵਪਾਰੀ ਆ, ਜਿਹੜੇ ਦੁਕਾਨਾਂ ਤੇ ਬੈਠੇ ਹੋਏ ਆ, ਨੇਬਰਹੁੱਡ ਸਟੋਰਸ, ਇਹਨਾਂ ਦੇ ਵਾਸਤੇ ਕੋਈ ਇਹਨਾਂ ਦੀ ਕਦੇ ਪੁਕਾਰ ਸੁਣੀ ਜਾਏਗੀ ਇਹਨਾਂ ਦੀ, ਕਿ ਜਦੋਂ ਇਹਨਾਂ ਦੇ ਪਿਤਾ ਜੀ, ਇਹਨਾਂ ਦਾ ਕੋਈ ਫੈਮਿਲੀ ਦਾ ਅਰਨਿੰਗ ਮੈਂਬਰ ਦਾ ਐਕਸੀਡੈਂਟ ਹੋ ਗਿਆ ਤੇ ਉਹਨੂੰ ਲੋਕ ਹਸਪਤਾਲ ਲੈ ਕੇ ਆਉਂਦੇ ਆ, ਉਹਨਾਂ ਨੂੰ ਚਿੰਤਾ ਇਸ ਗੱਲ ਦੀ ਹੁੰਦੀ ਹੈ ਵੀ ਪਹਿਲੀ ਗੱਲ ਇਹਦੀ ਜਾਨ ਬਚੇਗੀ ਕਿ ਨਹੀਂ ਬਚੇਗੀ, ਸਾਡਾ ਘਰ ਬਚੇਗਾ ਕਿ ਨਹੀਂ ਬਚੇਗਾ, ਜ਼ਮੀਨ ਬਚੇਗੀ ਕਿ ਨਹੀਂ। ਕਈ ਵਾਰੀ ਨਹੀਂ ਬਚਦੀ ਜਾਨ, ਪੈਸੇ ਖਰਚੇ ਜਾਂਦੇ ਆ, ਕਮਾਊ ਮੈਂਬਰ ਚਲਾ ਜਾਂਦਾ ਹੈ ਔਰ ਉਹਨਾਂ ਦੇ ਪਿੱਛੇ ਕਰਜ਼ੇ ਦੀ ਪੰਡ ਛੱਡ ਜਾਂਦਾ ਔਰ ਉਹ ਮਤਲਬ ਕੁੜ੍ਹ ਕੁੜ੍ਹ ਕੇ ਮਰਦੀ ਹੈ ਪਰਿਵਾਰ। ਮੈਂ ਆਪਣੀਆਂ ਅੱਖਾਂ ਨਾਲ ਦੇਖਿਆ, ਮੈਂ ਇਸ ਗੱਲ ਦਾ ਸਾਖੀ ਸੀ। ਅਰਵਿੰਦ ਜੀ, ਮੇਰੇ ਕੋਲ ਸ਼ਬਦ ਨਹੀਂ ਹੈ ਤੁਹਾਡੇ ਧੰਨਵਾਦ ਕਰਨ ਦੇ। ਮਾਨ ਸਾਹਿਬ, ਮਨੀਸ਼ ਜੀ, ਮੇਰੇ ਕੋਲ ਤਾਂ ਸ਼ਬਦ ਨਹੀਂ ਹੈ ਤੁਹਾਡੇ ਕੋਲ ਧੰਨਵਾਦ ਕਰਨ ਦੇ। ਇਹ ਜਿਹੜੀ ਸਕੀਮ ਹੈ, ਦੁਨੀਆ ਦੀ ਨਿਵੇਕਲੀ ਸਕੀਮ ਹੈ। ਸਾਰੀ ਦੁਨੀਆ ਦੀ ਇੱਕ ਪੰਚਾਇਤ ਹੋਈ, ਸਾਰੇ ਹੈਡਸ ਆਫ ਸਟੇਟ ਆਏ 1978 ਦੇ ਵਿੱਚ ਅਲਮਾ ਆਟਾ, ਰਸ਼ੀਆ ਦੇ ਵਿੱਚ ਇੱਕ ਜਗ੍ਹਾ ਸੀ। ਉਹਨਾਂ ਨੇ ਫੈਸਲਾ ਕੀਤਾ ਕਿ ਜਿਹੜੀ ਸਿਹਤ ਹੈ, ਬੁਨਿਆਦੀ ਹੱਕ ਹੋਣਾ ਚਾਹੀਦਾ, ਸਾਰਿਆਂ ਨੂੰ ਮਿਲਣੀਆਂ ਚਾਹੀਦੀਆਂ। ਬਹੁਤ ਸਾਰੀਆਂ ਸਕੀਮਾਂ ਆਈਆਂ, ਬੜੀਆਂ ਕਮੇਟੀਆਂ ਬਣੀਆਂ, ਬਟ ਕੋਈ ਵੀ ਸਟੇਟ, ਕੋਈ ਵੀ ਦੇਸ਼, ਕੋਈ ਵੀ ਰਾਜ ਲਾਗੂ ਨਹੀਂ ਕਰ ਸਕਿਆ ਤੇ ਇਹ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਨੇ ਪਹਿਲੀ ਵਾਰੀ ਲਾਗੂ ਕਰਕੇ ਦਿਖਾਤਾ। ਨੀਅਤ ਤੇ ਨੀਤੀ ਹੋਣੀ ਚਾਹੀਦੀ ਹੈ, ਨੇਕ ਨੀਅਤ ਹੋਵੇ। ਜਿਹੜੇ ਹਸਪਤਾਲ ਹੈ ਸਾਰੇ, ਮੈਨੂੰ ਬੜੇ ਮਾਣ ਦੀ ਗੱਲ ਹੈ ਸਰ, ਇਹ ਜਿਹੜੀ ਸਕੀਮ ਹੈ, ਇਹ ਕਾਰਡ ਬਣਨ ਤੋਂ ਲੈ ਕੇ 1 ਰੁਪਈਆ ਵੀ ਨਹੀਂ ਨਾ ਕਿਸੇ ਨੂੰ ਦੇਣਾ, ਨਾ ਕਿਸੇ ਨੇ ਲੈਣਾ। ਇਹ ਜਿੰਨੇ ਵੀ ਮੇਰੇ ਭਰਾ ਇੱਥੇ ਇਸ ਹਾਲ 'ਚ ਬੈਠੇ ਆ, ਸਾਡਾ ਸਾਰਿਆਂ ਦਾ ਫਰਜ਼ ਹੈ, ਜਿਹੜੇ ਸਾਨੂੰ ਸੋਸ਼ਲ ਮੀਡੀਆ ਤੇ ਦੇਖਣਗੇ, ਦੇਸ਼ ਵਿਦੇਸ਼ ਵਿੱਚ ਬੈਠੇ ਆ, ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦਾ, ਜਿੰਨੇ ਵੀ ਪੰਜਾਬੀ ਹੈ, ਕਿ ਪੰਜਾਬ ਦੀ ਇਹ ਜਿਹੜੀ ਸਕੀਮ ਹੈ, ਇਹ ਇੰਨੀ ਵਧੀਆ ਸਕੀਮ ਹੈ ਕਿ ਕਾਰਡ ਨੂੰ ਬਣਾਉਣ ਤੋਂ ਲੈ ਕੇ ਟ੍ਰੀਟਮੈਂਟ ਤੱਕ ਜਿਹੜਾ ਬਿੱਲ ਤੁਹਾਨੂੰ ਮਿਲਣਾ ਹੈ, ਤੁਸੀਂ ਬੜੇ ਮਾਣ ਨਾਲ ਕਹੋਗੇ ਕਿ ਮੇਰਾ ਇਲਾਜ ਹੋ ਗਿਆ, ਜਿਹੜਾ ਪੈਸਾ ਦੇਣਾ ਉਹ ਮਾਨ ਸਾਹਿਬ ਆਪ ਹੀ ਦੇਣਗੇ, ਪੰਜਾਬ ਦਾ ਪੁੱਤਰ ਦੇਊਗਾ। ਸੋ ਮੈਂ ਲੋਕਾਂ ਨੂੰ ਜ਼ਲੀਲ ਹੁੰਦੇ ਦੇਖਿਆ, ਕਰਜ਼ਾਈ ਹੁੰਦੇ ਦੇਖਿਆ। ਇੱਕ ਡਿਗਨਿਟੀ ਵੀ ਹੁੰਦੀ ਹੈ ਬੰਦੇ ਦੀ, ਇੱਕ ਅਣਖ ਹੁੰਦੀ ਹੈ। ਜਦੋਂ ਤੁਹਾਡਾ ਕੋਈ, ਤੁਹਾਡੇ ਰੱਬ ਨਾ ਕਰੇ ਤੁਹਾਡੇ ਤੇ ਕੋਈ ਮੁਸੀਬਤ ਆ ਜੇ, ਕਿਸੇ ਨੂੰ ਕੋਈ ਲਕਵਾ ਮਾਰ ਜੇ, ਹਾਰਟ ਅਟੈਕ ਹੋ ਜੇ, ਕੋਈ ਐਕਸੀਡੈਂਟ ਹੋ ਜੇ, ਤੁਹਾਨੂੰ ਸੋਚਣ ਦੀ ਲੋੜ ਨਹੀਂ ਹੈ। ਤੁਸੀਂ ਚਾਹੇ ਸਾਰੇ ਮੈਡੀਕਲ ਕਾਲਜ, ਵਧੀਆ ਤੋਂ ਵਧੀਆ ਹਸਪਤਾਲ ਅਸੀਂ ਇਨਰੋਲ ਕੀਤੇ ਔਰ ਸਾਰੇ ਹੋ ਜਾਣਗੇ, 100% ਹੋ ਜਾਣਗੇ। 95% ਹਸਪਤਾਲ ਸਾਨੂੰ ਜੁਆਇਨ ਕਰ ਚੁੱਕੇ ਆ। ਔਰ ਮੈਂ ਦੂਜੇ ਪਾਸੇ ਹਸਪਤਾਲਾਂ ਨੂੰ ਅਸ਼ੋਰ ਕਰਨਾ ਚਾਹੁੰਦਾ, ਉਹ ਕਹਿੰਦੇ ਜੀ ਅਕਾਲੀਆਂ ਵੇਲੇ ਹੋਇਆ ਸੀ, ਉਹ ਬੀਜੇਪੀ ਵੇਲੇ ਹੋਇਆ ਸੀ, ਕਾਂਗਰਸ ਵੇਲੇ ਹੋਇਆ ਸੀ, ਸਾਨੂੰ ਪੈਸੇ ਨਹੀਂ ਮਿਲੇ, ਅਜੇ ਤੱਕ ਨਹੀਂ ਮਿਲੇ। ਜਿਹੜੀ ਇਫਕੋ ਟੋਕੀਓ ਵਾਲਿਆਂ ਦੀ ਸਕੀਮ ਸੀ, ਉਹਨਾਂ ਨਾਲ ਸਾਰਿਆਂ ਨਾਲ ਅਸੀਂ ਮੀਟਿੰਗਸ ਕੀਤੀਆਂ। ਮੈਂ ਇੱਕ ਵਾਰੀ ਉਹਨਾਂ ਨੂੰ ਰੀਅਸ਼ੋਰ ਕਰਦਾ ਕਿ ਪਹਿਲੀ ਵਾਰੀ ਹੈ ਕਿ ਸਰਕਾਰ ਬਜਟਰੀ ਸਕੀਮ ਲੈ ਕੇ ਆਈ ਹੈ। ਜਿਹੜੀ ਇੰਸ਼ੋਰੈਂਸ ਕੰਪਨੀ ਹੈ ਯੂਨਾਈਟਿਡ ਇੰਡੀਆ, ਉਹਨੂੰ ਅਸੀਂ ਬਾਅਦ ਚ ਨਹੀਂ ਪੈਸੇ ਦੇਵਾਂਗੇ, ਉਹਨੂੰ ਪਹਿਲਾਂ ਪੈਸੇ ਦੇ ਦਿੱਤੇ, ਮਾਨ ਸਾਹਿਬ ਨੇ ਉਹਦੇ ਖਾਤੇ 'ਚ ਪਾਤੇ। ਆ ਚੀਮਾ ਜੀ ਬੈਠੇ ਗਵਾਹ ਆ, ਪਹਿਲਾਂ ਉਹਦੇ ਖਾਤੇ 'ਚ ਪਾਤੇ ਵੀ 15 ਦਿਨ ਦੇ ਵਿੱਚ ਹਸਪਤਾਲਾਂ ਨੂੰ ਪੈਸੇ ਮਿਲਣੇ ਚਾਹੀਦੇ ਆ। ਉਹਨਾਂ ਨੂੰ ਕਹਿ ਦਿਓ। ਮੈਨੂੰ ਕਹਿੰਦੇ ਜੀ ਸਾਨੂੰ ਯਕੀਨ ਤਾਂ ਹੈ ਕੇਜਰੀਵਾਲ ਸਾਹਿਬ ਤੇ। ਮੈਂ ਕਿਹਾ ਜੀ ਤੁਹਾਨੂੰ ਯਕੀਨ ਕਿਉਂ ਆ, ਦੱਸੋ। ਕਹਿੰਦੇ ਜੀ ਉਹਨਾਂ ਨੇ ਕਿਹਾ ਸੀ ਬਿਜਲੀ Free ਦੇਵਾਂਗੇ, ਦੇ ਦਿੱਤੀ ਉਹਨਾਂ ਨੇ, ਦੇ ਦਿੱਤੀ ਨਾ ਜੀ।
ਇਹ ਕਹਿੰਦੇ ਸੀ ਕਿਵੇਂ ਦਿਓਗੇ? ਪਾਣੀ ਟੇਲਾਂ ਤੱਕ ਪਹੁੰਚਾਵਾਂਗੇ, ਕਹਿੰਦੇ ਪਹੁੰਚਾਤਾ ਉਹਨਾਂ ਨੇ। ਟੋਲ ਪਲਾਜ਼ਾ ਉਹਨਾਂ ਨੇ ਕਿਹਾ ਵੀ ਨਹੀਂ ਸੀ, ਤਾਂ ਵੀ ਚੱਕ ਦਿੱਤੇ ਉਹਨਾਂ ਨੇ। ਔਰ ਯੋਗਾ ਹੋ ਰਿਹਾ ਸਾਰੇ ਪਿੰਡਾਂ ਸ਼ਹਿਰਾਂ ਦੇ ਵਿੱਚ, ਪ੍ਰਾਇਮਰੀ ਕੇਅਰ ਦੇ ਵਿੱਚ ਮੁਹੱਲਾ ਕਲੀਨਿਕ ਬਣਾ ਕੇ ਚਲਾ ਕੇ ਦਿਖਾਤੇ, ਸਾਰੇ ਹਸਪਤਾਲਾਂ 'ਚ ਸਾਰੀਆਂ ਦਵਾਈਆਂ ਪਹੁੰਚਾਤੀਆਂ। ਕਹਿੰਦੇ ਸਾਨੂੰ ਯਕੀਨ ਤਾਂ ਹੈ ਜੀ ਸਾਨੂੰ ਵੀ ਸਾਡੇ ਪੈਸੇ ਵੀ ਮਿਲ ਜਾਣਗੇ। ਇਹ ਬਜਟਰੀ ਸਕੀਮ ਹੈ। ਫਿਰ ਉਹਨਾਂ ਨੂੰ ਇੱਕ ਗੱਲ ਕਹਿਣਾ, ਪੈਸੇ ਮਿਲਣਗੇ, ਕੰਮ ਸਹੀ ਕਰਨਾ, ਹੱਕ ਸੱਚ ਦੀ ਕਮਾਈ ਜਿਹੜੀ ਹੈ ਉਹ ਸਾਰਿਆਂ ਨੂੰ ਮੈਂ ਸਾਰਿਆਂ ਨੂੰ ਜ਼ਰੂਰ ਬੇਨਤੀ ਕਰੂੰਗਾ। ਸੋ ਇਹ ਸਕੀਮ ਟੋਟਲੀ ਕੈਸ਼ਲੈਸ ਹੈ, ਕੁਆਲਿਟੀ ਹੈਲਥ ਕੇਅਰ ਹੋਏਗੀ, ਉਹ ਅਸੀਂ ਮੋਨੀਟਰ ਕਰਾਂਗੇ। ਪੇਸ਼ੈਂਟ ਤੇ ਉਹਨਾਂ ਦੀ ਫੈਮਿਲੀ ਤੇ ਕੋਈ ਫਾਈਨੈਂਸ਼ੀਅਲ ਸਟ੍ਰੈਸ ਨਹੀਂ ਹੋਏਗਾ ਔਰ ਕਿਸੇ ਤਰ੍ਹਾਂ ਦੀ ਪੇਸ਼ੈਂਟ ਦੀ ਡਿਗਨਿਟੀ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਹੀਂ ਹੋਏਗਾ। ਸਰ, ਇਹਦੇ ਨਾਲ ਨਾਲ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਜੀ। ਮੈਂ ਇਸ ਗੱਲ ਦਾ ਸਾਖੀ ਹਾਂ, ਜੋ ਪੰਜਾਬ ਦੇ ਵਿੱਚ ਕਾਲਾ ਦੌਰ ਆਇਆ, ਉਹਦੇ ਵਿੱਚ ਮੈਂ ਉਹ ਕਾਲਾ ਦੌਰ, ਅੱਤਵਾਦ ਦਾ ਸਾਰਾ ਸਮਾਂ ਦੇਖਿਆ, ਨਾਰਕੋ ਟੈਰਰਿਜ਼ਮ ਸੀ। ਉਹਦੇ ਵਿੱਚ ਜਿਹੜੇ ਪੋਲੀਟੀਸ਼ੀਅਨ ਸੀ, ਔਰ ਅੱਤਵਾਦੀ ਖਤਮ ਹੋ ਗਏ ਪੰਜਾਬ ਚੋਂ, ਲੇਕਿਨ ਜਿਹੜੇ ਉਸ ਵੇਲੇ ਦੇ ਪੋਲੀਟੀਸ਼ੀਅਨ ਸੀ, ਕੁਝ ਆਮ ਸ਼ੋਰ ਕਿ ਪੁਲਿਸ ਦੇ ਅਫਸਰ ਵੀ ਸੀ, ਉਹਨਾਂ ਨੇ ਦੇਖਿਆ ਵੀ ਇਹ ਜਿਹੜੇ ਅੱਤਵਾਦੀ ਇੰਨੇ ਪੈਸੇ, ਉਹਨਾਂ ਦੀ ਫੰਡਿੰਗ ਕਿੱਥੋਂ ਹੁੰਦੀ ਸੀ? ਨਾਰਕੋਟਿਕਸ ਤੋਂ ਹੁੰਦੀ ਸੀ। ਉਹ ਟ੍ਰੇਡ ਇੱਥੋਂ ਦੇ ਪੋਲੀਟੀਸ਼ੀਅਨ ਨੇ ਫੜ ਲਿਆ। ਇਹ ਪਹਿਲੀ ਵਾਰੀ ਹੈ ਕਿ ਉੱਥੋਂ ਤੱਕ ਮਾਨ ਸਾਹਿਬ ਦਾ ਹੱਥ ਪਹੁੰਚਿਆ ਕਿ ਜਿਹੜੇ ਵੱਡੇ ਵੱਡੇ ਜਿਹੜੇ ਚਿੱਟਾ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਜਿਹੜੇ ਚਿੱਟਾ ਲੈ ਕੇ ਆਏ ਆ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ, ਉਹਨਾਂ ਨੂੰ ਹੁਣ ਮਾਨ ਸਾਹਿਬ ਨਹੀਂ ਛੱਡਣਗੇ, ਉਹਨਾਂ ਤੇ ਪੂਰਾ ਐਕਸ਼ਨ ਹੋਏਗਾ। ਬਹੁਤ ਜਲਦੀ, ਬਹੁਤ ਜਲਦੀ ਪੰਜਾਬ ਚਿੱਟਾ ਮੁਕਤ ਹੋਏਗਾ, ਨਸ਼ੇ ਮੁਕਤ ਹੋਏਗਾ, ਗੈਂਗਸਟਰਾਂ ਤੋਂ ਫ੍ਰੀ ਹੋਏਗਾ। ਔਰ ਪੰਜਾਬ ਦੇ ਵਿੱਚ ਨਵੀਂ, ਮਾਨ ਸਾਹਿਬ ਜਾ ਕੇ ਆਏ ਆ ਵਿਦੇਸ਼ਾਂ ਦੇ ਵਿੱਚ ਵੀ, ਜਾਪਾਨ 'ਚ ਜਾ ਕੇ ਆਏ ਆ, ਕੋਰੀਆ 'ਚ ਜਾ ਰਹੇ ਆ, ਉਹਨਾਂ ਨੂੰ ਬਾਹਰ ਜਾਣ ਨਹੀਂ ਦੇ ਰਹੇ, ਡਰਦੇ ਆ ਕਿਉਂਕਿ ਉੱਥੋਂ ਆ ਰਹੇ ਆ, ਟੈਕਨੋਲੋਜੀ ਆ ਰਹੀ ਆ, ਜਾਪਾਨ ਤੋਂ ਆ ਰਹੀ ਆ ਕਿ ਪ੍ਰੀਜ਼ਰਵੇਸ਼ਨ ਕਿਵੇਂ ਕਰਨੀ ਆ, ਫੂਡ ਦੇ ਵਿੱਚ ਕਿਵੇਂ ਸਟੋਰੇਜ ਕਰਨਾ। ਸੋ ਡਰਦੇ ਆ, ਰੋਕਣਾ ਚਾਹੁੰਦੇ ਆ, ਬ੍ਰੇਕਾਂ ਲਾਉਂਦੇ ਆ, ਪਰ ਮਾਨ ਸਾਹਿਬ ਨੂੰ ਰੋਕਣਾ ਬਹੁਤ ਔਖਾ, ਕੇਜਰੀਵਾਲ ਨੂੰ ਰੋਕਣਾ ਬਹੁਤ ਔਖਾ। ਕਈ ਬੰਦੇ ਕਹਿੰਦੇ ਆ ਦਿੱਲੀ ਵਾਲੇ, ਦਿੱਲੀ ਵਾਲੇ। ਅਰਵਿੰਦ ਕੇਜਰੀਵਾਲ ਨੇ ਇੱਕ ਝਾੜੂ ਬਣਾਇਆ, ਤੀਲੇ ਪੰਜਾਬ ਦੇ ਵੀ ਆ, ਦਿੱਲੀ ਦੇ ਵੀ ਆ, ਗੁਜਰਾਤ ਦੇ ਵੀ ਆ ਔਰ ਗੋਆ ਦੇ ਵੀ ਆ, ਜੰਮੂ ਕਸ਼ਮੀਰ ਦੇ ਵੀ। ਇਹ ਝਾੜੂ ਤਾਂ ਹੁਣ ਸਾਰੇ ਦੇਸ਼ ਚੱਲੇਗਾ। ਉਹਨਾਂ ਨੇ ਤਾਂ ਤੀਲਾ ਦੇਖਿਆ ਵੀ ਵਧੀਆ ਤੀਲੇ ਲੈਣੇ ਆ, ਜਿੱਥੋਂ ਮਿਲਦੇ ਆ ਲੈ ਲਓ। ਸੋ ਇਹ ਜਿਹੜਾ ਝਾੜੂ ਹੈ ਚੱਲੇਗਾ। ਸੋ ਮੈਂ ਇੱਕ ਵਾਰ ਜਿਹੜਾ ਹੈਗਾ ਮੇਰੇ ਮੈਂਟਰ ਵਾਸਤੇ, ਸਾਰੇ ਮੈਂਟਰਸ ਵਾਸਤੇ ਇਹ ਦੋ ਲਾਈਨਾਂ, ਇਹ ਕਵੀ ਪ੍ਰਦੀਪ ਦੀਆਂ ਲਿਖੀਆਂ ਹੋਈਆਂ ਬਹੁਤ ਸੋਹਣੀਆਂ ਲਾਈਨਾਂ, ਮੈਨੂੰ ਬਹੁਤ ਪਸੰਦ ਹੈ। ਔਰ ਮੈਂ ਆਪਣਾ ਟ੍ਰਿਬਿਊਟ ਉਸ ਤੋਂ ਪਹਿਲਾਂ ਜਿਹੜਾ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ, ਮਾਨ ਸਾਹਿਬ ਦੀ ਇਹ ਖਾਸੀਅਤ ਹੈ ਜੀ, ਪਹਿਲੀ ਇਲੈਕਸ਼ਨ ਤੋਂ ਲੈ ਕੇ ਜਦੋਂ ਇਹਨਾਂ ਨੂੰ ਸਰਟੀਫਿਕੇਟ ਮਿਲਦਾ ਜਿੱਤ ਦਾ, ਇਹ ਸਿੱਧੇ ਖਟਕੜ ਕਲਾਂ ਜਾਂਦੇ ਆ ਪਹਿਲਾਂ ਜਾ ਕੇ ਉਹਦੇ ਚਰਨਾਂ 'ਚ ਰੱਖ ਕੇ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਅੰਗਰੇਜ਼ਾਂ ਨੂੰ ਤਾਂ ਅਸੀਂ ਕੱਢ ਦਿਆਂਗੇ, ਉਹਨਾਂ ਨੇ ਕੱਢਤਾ, ਸਾਨੂੰ ਵੋਟ ਪਾਉਣ ਦੀ ਆਜ਼ਾਦੀ ਦੇ ਦਾਂਗੇ, ਉਹ ਵੀ ਖੋਹੀ ਜਾ ਰਹੀ ਆ ਹੁਣ। ਲੇਕਿਨ ਲੋਕਾਂ ਨੂੰ ਕਦੋਂ ਮਿਲੇਗੀ ਆਜ਼ਾਦੀ ਗਰੀਬੀ ਤੋਂ, ਬਿਮਾਰੀ ਤੋਂ, ਬੇਰੁਜ਼ਗਾਰੀ ਤੋਂ? ਉਹ ਸਰ ਤੁਸੀਂ ਦੇ ਦਿੱਤੀ। ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਮੈਂ ਆਖਿਰ ਵਿੱਚ ਇਹ ਗੱਲ ਕਹਿਣੀ ਚਾਹੂੰਗਾ, हम लाए हैं तूफान से कश्ती निकाल के, इस देश को मेरे बच्चों रखना संभाल के। Thank you very much. ਪਿਆਰ ਭਰੀ ਸਤਿ ਸ੍ਰੀ ਅਕਾਲ, ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਨੈਸ਼ਨਲ ਕਨਵੀਨਰ, ਜਿਨ੍ਹਾਂ ਨੇ ਦੇਸ਼ ਨੂੰ ਇੱਕ ਨਵੀਂ ਕਿਸਮ ਦੀ ਰਾਜਨੀਤੀ, ਬਲਕਿ ਉਹਨਾਂ ਨੇ ਕਿਹਾ ਕਿ ਅਸੀਂ ਰਾਜਨੀਤੀ ਕਰਨ ਨਹੀਂ ਆਏ, ਬਦਲਣ ਆਏ ਹਾਂ, ਤੇ ਇਹ ਅੱਜ ਉਹਦਾ ਪ੍ਰੂਫ ਹੈ ਕਿ ਰਾਜਨੀਤੀ ਬਦਲ ਕੇ ਰੱਖ ਦਿੱਤੀ ਉਹਨਾਂ ਨੇ। ਸਾਡੇ ਬਹੁਤ ਹੀ ਡਾਇਨਾਮਿਕ, ਜਿਨ੍ਹਾਂ ਨੇ ਇਹਦੇ ਵਿੱਚ ਇੱਕ ਨਵਾਂ ਜੋਸ਼ ਪੈਦਾ ਕੀਤਾ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ। ਮੈਂ ਕਹੂੰਗਾ ਕਿ ਮੇਰੇ ਫਰੈਂਡ, ਫਿਲਾਸਫਰ ਐਂਡ ਗਾਈਡ, ਜਿਨ੍ਹਾਂ ਨੇ ਪਾਰਟੀ ਦਾ ਢਾਂਚਾ ਬਣਾਉਣ ਤੋਂ ਲੈ ਕੇ, ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਹਮੇਸ਼ਾ ਮੈਨੂੰ ਮੇਰੀ ਰਹਿਨਮਾਈ ਕੀਤੀ, ਮਨੀਸ਼ ਸਿਸੋਦੀਆ ਜੀ, ਪੰਜਾਬ ਦੇ ਪ੍ਰਭਾਰੀ। ਔਰ ਇੱਕ ਕਹੂੰਗਾ ਕਿ ਮੇਰਾ ਇੱਕ ਹੋਰ another friend, philosopher and guide, ਜਿਨ੍ਹਾਂ ਦੇ ਵਿੱਚ ਕਿ ਛੁਪੇ ਰਹਿਣ ਦੀ ਖਾਹਿਸ਼, ਉਹਨਾਂ ਨੂੰ ਅੱਜ ਵੀ ਮੈਂ ਬੜੀ ਮੁਸ਼ਕਲ ਨਾਲ ਲੈ ਕੇ ਆਇਆ, ਸਾਡੇ ਸਹਿ ਪ੍ਰਭਾਰੀ।